ਅਸੀਂ ਹੱਥ ਬੰਨ ਕੇ ਅਸੀਂ ਹੱਥ ਬੰਨ ਕੇ ਇਹਨਾਂ ਨੂੰ ਬੇਨਤੀ ਕਰਦੇ ਰਹੇ ਕਿ ਅਸੀਂ ਤੁਹਾਡੇ ਨਾਲ ਗੱਲ ਕਰਨੀ ਆ, ਪਰ ਮੈਡਮ ਦਾ ਰਵੱਈਆ ਦੇਖ ਲਓ ਤੁਸੀਂ, ਗੱਡੀ 'ਚ ਕਿਸਾਨਾਂ ਦੇ ਚਾੜੀ ਆ। ਆਹ ਕਿਸਾਨਾਂ ਦਾ ਹਾਲ ਦੇਖ ਲਓ, ਕੱਪੜੇ ਪਾੜ ਤੇ ਪੱਗਾਂ ਲਾਤੀਆਂ, ਜਾਣੀ ਬਾਲ ਬਾਲ ਪੱਟਿਆ ਬਾਈ। ਹੱਦ ਤੋਂ ਜ਼ਿਆਦਾ ਅਤਿਆਚਾਰ ਜਿਹੜਾ ਇੱਥੇ ਦੀ ਡੀਐਸਪੀ ਮੈਡਮ ਮਨਪ੍ਰੀਤ ਮਨਦੀਪ।
ਉਹ ਕਹਿੰਦੇ ਮੇਰੀ ਵਰਦੀ ਨੂੰ ਹੱਥ ਪਾਇਆ ਕਿਸਾਨਾਂ ਨੇ।
ਬਿਲਕੁਲ ਨਹੀਂ ਜੀ, ਉਹ ਬਿਲਕੁਲ ਝੂਠ ਬੋਲਦੀ ਆ, ਔਨ ਰਿਕਾਰਡ ਪਤਾ ਲੱਗ ਜੂਗਾ। ਉਹਨਾਂ ਨੇ ਸਾਡੇ ਕਿਸਾਨ ਭਰਾਵਾਂ ਦੇ ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ। ਅਸੀਂ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ ਇਨਸਾਫ ਵਾਸਤੇ ਮੈਡਮ ਡੀਐਸਪੀ ਦੇ ਦਫ਼ਤਰ ਆ ਕੇ ਬੈਠੇ ਆ, ਪਰ ਅੱਜ ਜਿਹੜਾ ਆ ਰਵੱਈਆ ਬਾਈ, ਅਬਦਾਲੀ ਨਾਲੋਂ ਭੈੜਾ ਰਵੱਈਆ ਅੱਜ ਮੈਡਮ ਦਾ।
ਉਹ ਕਹਿੰਦੇ ਵੀ ਪਹਿਲਾਂ ਕਿਹਾ ਸੀ ਵੀ ਜਦੋਂ ਰੋਸ ਪ੍ਰਦਰਸ਼ਨ ਕਰ ਵੀ ਸਾਡੀ ਗੱਡੀ ਨਹੀਂ।
ਬਿਲਕੁਲ ਨਹੀਂ ਜੀ, ਅਸੀਂ ਸਟੇਜ ਤੋਂ ਐਲਾਨ ਕਰਤਾ ਵੀ ਅਸੀਂ ਮੈਡਮ ਨੂੰ ਜਾਣ ਨਹੀਂ ਦਿੰਦੇ। ਅਸੀਂ ਮੈਡਮ ਦੇ ਨਾਲ ਬੈਠ ਕੇ ਜਿਹੜਾ ਪਰਚਾ ਪ੍ਰਤੀ ਅਸੀਂ ਗੱਲਬਾਤ ਕਰਨੀ ਆ, ਪਰ ਮੈਡਮ ਦਾ ਰਵੱਈਆ ਇੰਨਾ ਨ- ਇੰਨਾ ਨਿਰਦਈ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ, ਕਿਉਂਕਿ ਕੋਈ ਪੁਲਿਸ ਮੁਲਾਜ਼ਮ ਬਾਈ ਐਦਾਂ ਨਹੀਂ ਕਰਦਾ ਹੁੰਦਾ। ਜਾਣੀ ਗੱਲ ਤੋਂ ਪਰਸਾਨਾਂ ਜਾ ਸਕਦੀਆਂ ਨੇ, ਸਾਡੀਆਂ ਗਰਦਨਾਂ ਵੱਢੀਆਂ ਜਾ ਸਕਦੀਆਂ ਨੇ, ਸਾਡੇ ਤੇ ਮਨ ਚਾਹੇ ਇਹ ਪਰਚੇ ਦਰਜ ਕਰ ਸਕਦੇ ਆ, ਪਰ ਅਸੀਂ ਮੈਡਮ ਨੂੰ ਨਹੀਂ ਜਾਣ ਦਿੰਦੇ। ਅਸੀਂ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਨਾ ਚਾਹੁੰਦੇ ਆ ਚਾਹੁੰਦੇ ਆ ਬਾਈ। ਉਸ ਪ੍ਰਦਰਸ਼ਨ ਨੂੰ ਹਿੰਸਕ ਭੜਕਾਊ ਬਾਈ ਮੈਡਮ ਨੇ ਆ ਕੇ ਉੱਤੇ ਗੱਡੀ ਚਾੜੀ ਆ, ਤੁਹਾਨੂੰ ਪਤਾ ਲੱਗਿਆ, ਦੇਖਿਆ ਤੁਸੀਂ।